ਭਾਈ amritpalsingh ਨੂੰ ਲੈ ਕੇ ਇੱਕ ਸੁਣਵਾਈ ਅੱਜ ਹੋਣੀ ਸੀ, ਹੋ ਹਟੀ ਹੈ। ਉਸ ਸੁਣਵਾਈ ਦੇ ਵਿੱਚ ਜੋ ਫੈਸਲਾ ਸੁਣਾਇਆ ਗਿਆ ਹੈ, ਉਸ ਦੇ ਆਧਾਰ ਦੇ ਉੱਤੇ ਤਰੀਕਾਂ ਤੇ ਤਰੀਕਾਂ ਪੈਂਦੀਆਂ ਨਜ਼ਰ ਆ ਰਹੀਆਂ ਨੇ। ਜ਼ਾਹਿਰ ਤੌਰ ਤੇ ਕਾਨੂੰਨ ਨੇ ਅਮਲ ਵਿੱਚ ਆਉਣਾ ਆ ਔਰ ਉਸ ਨੂੰ ਲਿਆਉਣ ਤੋਂ ਬਾਅਦ ਹੀ ਕੋਈ ਫੈਸਲਾ ਸੁਣਾਇਆ ਜਾ ਸਕਦਾ ਹੈ। ਹਾਲਾਂਕਿ ਅੱਜ ਅਦਾਲਤ ਦੇ ਵਿੱਚ ਇਹ ਕਹਿ ਦਿੱਤਾ ਗਿਆ ਹੈ ਕਿ ਜਿਹੜੀ ਸਰਕਾਰੀ ਵਕੀਲ ਨੇ ਉਹ ਆਪਣਾ ਸਰਕਾਰੀ ਪੱਖ ਰੱਖਣ, ਯੂਨੀਅਨ ਅਤੇ ਸਟੇਟ ਗਵਰਨਮੈਂਟ ਜਿਹੜੀ ਹੈ ਉਹ ਆਪਣੀ ਕਲੈਰੀਫਿਕੇਸ਼ਨ ਰੱਖੇ ਕਿ ਕਿਹਨਾਂ ਆਧਾਰਾਂ ਦੇ ਉੱਤੇ ਭਾਈ amritpalsingh ਨੂੰ NSA ਦੇ ਚੱਲਦੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਸੀ, ਕਿਉਂਕਿ ਲਗਾਤਾਰ ਇਹ ਚਰਚਾਵਾਂ ਚੱਲਦੀਆਂ ਰਹੀਆਂ ਨੇ ਕਿ ਭਾਈ amritpalsingh ਨੂੰ ਗੈਰ ਵਾਜਬ ਤਰੀਕੇ ਦੇ ਨਾਲ ਗਲਤ ਦੋਸ਼ਾਂ ਦੇ ਆਧਾਰ ਦੇ ਉੱਤੇ ਜਾਂ ਐਵੇਂ ਹੀ ਚੱਕ ਕੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ। ਇੱਥੋਂ ਤੱਕ ਕਿਹਾ ਜਾਂਦਾ ਰਿਹਾ ਕਿ ਭਾਈ amritpalsingh ਨੇ ਇਹੋ ਜਿਹਾ ਕੁਝ ਕੀਤਾ ਹੀ ਨਹੀਂ ਹੈ ਜਿਸ ਆਧਾਰ ਦੇ ਉੱਤੇ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਉਸੇ ਗੱਲ ਦੇ ਮੱਦੇਨਜ਼ਰ ਭਾਈ amritpalsingh ਦੇ ਮਾਮਲੇ ਦੀ ਸੁਣਵਾਈ ਦੇ ਚੱਲਦੇ ਅੱਜ ਇਹ ਅਪੀਲ ਕੀਤੀ ਗਈ ਹੈ, ਹੁਕਮ ਸੁਣਾਇਆ ਗਿਆ ਹੈ ਯੂਨੀਅਨ ਅਤੇ ਸਟੇਟ ਗਵਰਨਮੈਂਟ ਨੂੰ ਕਿ ਆਪਣਾ ਪੱਖ ਪੇਸ਼ ਕੀਤਾ ਜਾਵੇ ਕਿ ਭਾਈ amritpalsingh ਕਿਸ ਆਧਾਰ ਦੇ ਉੱਤੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇ। ਆਪਣੀ ਪਟੀਸ਼ਨ ਦੇ ਵਿੱਚ, ਜਿਹੜੀ ਰਿਟ ਪਟੀਸ਼ਨ ਉਹਨਾਂ ਨੇ ਫਾਈਲ ਕੀਤੀ ਸੀ, ਉਸ ਦੇ ਵਿੱਚ ਉਹਨਾਂ ਨੇ ਇਹ ਵੀ ਲਿਖਿਆ ਸੀਗਾ ਕਿ ਉਹਨਾਂ ਨੂੰ ਉਹਨਾਂ ਦੇ ਹਿਊਮਨ ਰਾਈਟਸ ਦੀ ਉਲੰਘਣਾ ਕਰਦਿਆਂ ਹੋਇਆਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ, ਪੰਜਾਬ ਤੋਂ ਕਈ ਹਜ਼ਾਰ ਕਿਲੋਮੀਟਰ ਦੂਰ। ਇਸੇ ਨੂੰ ਲੈ ਕੇ ਵਿਰੋਧ ਜਤਾਇਆ ਗਿਆ ਸੀਗਾ, ਇਸੇ ਨੂੰ ਲੈ ਕੇ ਪਟੀਸ਼ਨ ਜਿਹੜੀ ਉਹ ਫਾਈਲ ਕੀਤੀ ਜਾਂਦੀ ਹੈ। ਹੋਰ ਵੀ ਕਾਰਨ ਹੁੰਦੇ ਨੇ ਔਰ ਇਸੇ ਦੇ ਚੱਲਦੇ ਹੁਣ ਸਵਾਲ ਪੁੱਛ ਲਿਆ ਗਿਆ ਸਰਕਾਰਾਂ ਤੋਂ ਕਿ ਕਿਹਨਾਂ ਆਧਾਰਾਂ ਦੇ ਉੱਤੇ ਇਹ ਫੈਸਲਾ ਜਿਹੜਾ ਉਹ ਸੁਣਾਇਆ ਗਿਆ। ਸਾਡੇ ਨਾਲ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਵੀ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਇਸ ਮਾਮਲੇ ਨੂੰ ਕਿਸ ਤਰ੍ਹਾਂ ਸਮਝਦੇ ਨੇ, ਸੋਚਦੇ ਨੇ ਔਰ ਖਾਸ ਕਰਕੇ ਭਾਈ amritpalsingh ਦੇ ਇਸ ਮਾਮਲੇ ਦਾ ਭਵਿੱਖ ਕੀ ਕਹਿੰਦਾ। ਖਾਲਸਾ ਜੀ, ਅੱਜ ਤਰੀਕ ਸੀ, ਅੱਜ ਨੂੰ ਸੁਣਵਾਈ ਹੋਣੀ ਸੀ। ਪਹਿਲੀ ਗੱਲ ਤਾਂ ਕੀ ਸੁਣਵਾਈ ਹੋਈ ਹੈ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ।
ਇਹ ਨਹੀਂ, ਮੈਨੂੰ ਨਹੀਂ ਪਤਾ ਲੱਗਿਆ ਜੀ ਅਜੇ।
ਇਸ ਬਾਰੇ ਜਿੰਨਾ ਕੁ ਮੈਂ ਸੁਣਿਆ ਹੈ, ਕਿਹਾ ਜਾ ਰਿਹਾ ਹੈ ਕਿ ਜਵਾਬ ਵੀ ਮੰਗੇ ਗਏ ਨੇ ਕਿ ਸਰਕਾਰ ਦੇ ਕੋਲੋਂ ਕਿ ਕਿਸ ਆਧਾਰ ਦੇ ਉੱਤੇ ਭਾਈ ਸਾਹਿਬ ਨੂੰ ਜੇਲ੍ਹ ਦੇ ਵਿੱਚ ਜਿਹੜਾ ਉਹ ਰੱਖਿਆ ਗਿਆ ਆ। ਮੈਂ ਜਾਣਨਾ ਚਾਹੁੰਦਾ ਹਾਂ ਕਿ ਜੇ ਅੱਜ ਇਹ ਸੁਣਵਾਈ ਹੋਈ ਹੈ ਤੇ ਕਿੰਨਾ ਕੁ ਕੋਲ ਇਹ ਮਾਮਲਾ ਪਹੁੰਚ ਗਿਆ ਆ, ਕਿਸ ਤਰ੍ਹਾਂ ਇਹਨੂੰ ਦੇਖ ਰਹੇ ਹੋ?
ਦੇਖੋ ਜੀ, ਇਹ ਜਿਹੜਾ ਪਿਛਲੇ ਵਾਰੀ ਵੀ ਬਾਕੀ ਸਾਰੇ ਸਿੰਘਾਂ ਨੇ ਜਿਹੜੀ ਸੀ NSA challenge ਕਰੀ ਸੀ ਸਿਵਾਏ ਭਾਈ ਸਾਹਿਬ ਤੋਂ, ਤੇ ਉਦੋਂ NSA ਜਿਹੜੀ ਚੈਲੰਜ ਕਰੀ ਸੀ ਉਹ ਸਾਲ ਤੱਕ ਤਰੀਕਾਂ ਹੀ ਪੈਂਦੀਆਂ ਰਹੀਆਂ ਤੇ ਜਵਾਬ ਕਦੇ ਮੰਗ ਲਿਆ, ਉਹਦਾ ਜਵਾਬ ਦਾ ਜਵਾਬ ਮੰਗ ਲਿਆ, ਇਸੇ ਤਰ੍ਹਾਂ ਹੀ ਕਰਦੇ ਉਹ ਸਾਲ ਪੂਰਾ ਹੋ ਗਿਆ ਸੀ। ਫਿਰ ਉਹ ਕਹਿੰਦੇ ਸਾਲ ਪੂਰਾ ਹੋ ਗਿਆ, ਹੁਣ ਨਵੀਂ ਕਰੋ, ਕਿਉਂਕਿ ਐਕਸਟੈਂਡ ਕਰਤੀ। ਤੇ ਜਿਹੜਾ ਹੈ ਉਹ ਪਿਛਲੇ ਵਾਰੀ ਤਾਂ ਇਹ ਹੋਇਆ ਸੀ, ਇਹ ਕਿੰਨੀ ਕੁ ਤੇਜ਼ੀ ਨਾਲ ਕਰਨਗੇ ਜਾਂ ਸਪੀਡੀ ਹੋਊ ਜਾਂ ਨਹੀਂ ਹੋਊ, ਮੈਂ ਇਸ ਸਟੇਜ ਤੇ ਕਹਿ ਨਹੀਂ ਸਕਦਾ।
ਨਹੀਂ, ਉਸ ਵੇਲੇ ਤਾਂ ਖੈਰ ਭਾਈ amritpalsingh MP ਨਹੀਂ ਸੀਗੇ, ਪਰ ਹੁਣ ਭਾਈ amritpalsingh MP ਨੇ, ਕੀ ਇਹਦੇ 'ਚ ਕੋਈ ਫਰਕ ਆ ਸਕਦਾ ਇਸ ਆਧਾਰ ਇਸ ਅਹੁਦੇ ਦਾ?
ਦੇਖੋ ਜੀ, ਇਹ ਤਾਂ ਪਾਰਟਿਕੂਲਰ ਜਿਹੜੇ ਜੱਜ ਨੇ ਜਿਨ੍ਹਾਂ ਨੇ ਸੁਣਨੀ ਹੈ, ਉਹਨਾਂ ਦੀ ਜਿਹੜੀ ਹੈਗੀ ਸੋਚ ਤੇ ਨਿਰਭਰ ਕਰਦਾ।
ਬਈ ਉਹ ਇਸ ਨੂੰ ਕਿਸ ਲਹਿਜੇ ਨਾਲ ਲੈਂਦੇ ਆ, ਕਿਹੀ ਸੋਚ ਰੱਖਦੇ ਆ, ਉਸ ਤੇ ਗੱਲ ਇਹ ਨਿਰਭਰ ਕਰਦੀ ਹੈ।
ਮੈਂ ਉਂਝ ਵੀ ਵਕੀਲ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ, ਕਿਉਂਕਿ ਤੁਸੀਂ ਇਦਾਂ ਦੇ ਕੇਸਸ ਦੇਖੇ ਵੀ ਹੋਣਗੇ ਔਰ ਖਾਸ ਕਰਕੇ ਜੋ ਮੌਜੂਦਾ ਹਾਲਾਤ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲਾ ਭਵਿੱਖ ਇਸ ਕੇਸ ਦਾ ਕਿਵੇਂ ਦਾ ਆ?
ਦੇਖੋ ਜੀ, ਭਵਿੱਖ ਤਾਂ ਜਿਹੜਾ ਹੈ, ਜਿਹੜੇ ਜੱਜ ਸਾਹਿਬ ਕੋਲੇ ਜਾਂਦਾ, ਉਹ ਕਿੰਨੀ ਸਪੀਡੀ ਕਰਦੇ ਆ, ਕਿਸ ਤਰ੍ਹਾਂ ਕਰਦੇ ਆ, ਉਹਨਾਂ ਤੇ ਮੁਨਹਸਰ ਹੁੰਦਾ ਹੈ। ਤੇ ਬਾਕੀ ਇਹ ਗੱਲ ਦਾ ਆਪਾਂ ਤੋਂ ਪਹਿਲਾਂ ਜਿਹੜਾ ਹੈ ਉਹ ਦੱਸ ਨਹੀਂ ਸਕਦੇ, ਕੋਈ ਫੋਰਕਾਸਟ ਨਹੀਂ ਕਰ ਸਕਦੇ।
ਠੀਕ ਹੈ, ਠੀਕ ਹੈ, ਠੀਕ ਹੈ।
Subscribe to One India channel and never miss an update.